ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ Sri akaal takhat Sahib ਜੀ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ ਬਾਈ ਪਰਮਿੰਦਰ ਸਿੰਘ Jhota ਨਜ਼ਰ ਆ ਰਹੇ ਨੇ ਤੇ ਉੱਥੇ ਹੀ ਸਾਬਕਾ ਜਥੇਦਾਰ ਸਾਹਿਬ ਨੂੰ ਬਾਈ ਪਰਮਿੰਦਰ ਸਿੰਘ ਝੋਟੇ ਵੱਲੋਂ ਸਵਾਲ ਜਵਾਬ ਕੀਤੇ ਗਏ ਤੇ ਉਹਨਾਂ ਦਾ ਨਾਂ ਜਵਾਬ ਦਿੰਦੇ ਹੋਏ ਬਾਈ ਪਰਮਿੰਦਰ ਸਿੰਘ ਝੋਟੇ ਨੂੰ ਕਿਹਾ ਕਿ ਤੁਸੀਂ ਕੀਰਤਨ ਸੁਣੋ, ਤੇ ਅੱਗੋਂ ਬਾਈ ਪਰਮਿੰਦਰ ਸਿੰਘ ਝੋਟੇ ਨੇ ਕੀ ਕਿਹਾ, ਤੁਸੀਂ ਸੁਣੋ ਅੱਗੇ ਇਹ ਪੂਰੀ ਵੀਡੀਓ। ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜਰੂਰ ਕਰ ਦਿਓ।
ਪਹਿਲਾਂ ਦੇ ਨਾਲ ਹੀ ਪੰਦਰਾਂ ਸਾਲ ਨਾਲ ਰਹੇ ਹੋ ਤੁਸੀਂ। ਬੋਲੋ, ਨਾਲ ਨਹੀਂ ਸੀ ਸੀ ਕਦੇ ਵੀ ਉਹਨਾਂ ਦੇ।
ਕਿੱਥੇ ਨਾਲ ਸੀ?
ਬੋਲੋ, ਨਾਲ ਨਹੀਂ ਸੀ।
ਕਿਹਦੇ ਨਾਲ ਸੀ?
ਮੀਡੀਆ ਤੇ ਬੋਲੋ ਤੁਸੀਂ ਵੀ ਆਹ ਉਦੋਂ ਸ਼੍ਰੋਮਣੀ ਕਮੇਟੀ ਵਿੱਚ ਤੁਸੀਂ ਹੈ ਨਹੀਂ ਸੀ ਮਾਫੀ ਵੇਲੇ।
ਉਹ ਮੈਂ ਤਾਂ ਮੁਕਤਸਰ ਸੀ ਉਦੋਂ। ਮੈਂ ਤਾਂ ਦੋ ਹਜ਼ਾਰ ਸਤਾਰਾਂ ਚ ਆਇਆ।
ਚਲੋ, ਉਦੋਂ ਬੋਲੇ ਨਹੀਂ ਸੀ ਮਾਫੀ ਵੇਲੇ, ਮਾਫੀ ਦਿੱਤੀ ਹੈ।
ਹਾਂ, ਬਹੁਤ ਵਾਰੀ ਆ, ਪੁੱਛੋ।
ਅੱਛਾ ਚਲੋ, ਅਸੀਂ ਤਾਂ ਤੁਹਾਨੂੰ ਪੁੱਛਦੇ ਹਾਂ, ਸਾਡੇ ਜਥੇਦਾਰ ਹੋ ਜੀ ਤੁਸੀਂ, ਪੁੱਛਣਾ ਮਤਲਬ ਨਹੀਂ ਨਹੀਂ, ਅਸੀਂ ਤਾਂ ਪੁੱਛਣਾ ਚਾਹੁੰਦੇ ਜੀ।
ਤੁਸੀਂ ਆ ਮੀਡੀਆ ਦੱਸ ਦਿਓ, ਮੀਡੀਆ ਤੇ ਮੈਂ ਬੋਲ ਦੂੰਗਾ। ਹਾਂ, ਹੁਣ ਗੱਲ
ਨਹੀਂ ਨਹੀਂ, ਇੱਕ ਦੋ ਸਵਾਲ ਹੋਰ ਪੁੱਛ ਲਈਏ ਬਾਈ ਜੀ।
ਬਾਈ ਯਾਰ,
ਮਸਾਂ ਤੁਸੀਂ ਸਾਡੇ ਜਥੇਦਾਰ ਹੋ, ਸਾਡੀ ਕੌਮ ਦੇ ਮਹਾਨ।
ਵਾਹ, ਹੁਣ ਮੈਨੂੰ ਮੈਨੂੰ ਇਹਨਾਂ ਨੂੰ ਵੀ ਪੁੱਛ ਲੈਣ ਦਿਓ ਨਾ ਕੁਛ।
ਨਹੀਂ, ਅੱਛਾ, ਆਹ ਵੀ ਬੋਲਦੇ ਹੋ ਮਾੜਾ ਜਿਹਾ ਇਹਨਾਂ ਬਾਰੇ ਜੀ, ਆਪਣਾ ਬਰਗਾੜੀ ਕਾਂਡ ਵਾਲੇ ਵੀ ਇਹ ਕਿਸਨੇ ਕਰ ਕਿਹਨੇ ਕਰਾਇਆ ਹੈ, ਨਾਂ ਲਿਓ ਜਮਾ ਸਿੱਧਾ ਸਿੱਧਾ ਹੈ।
ਕਿਹਨਾਂ ਮੈਂ ਸਾਰਾ ਬੋਲ ਕੇ ਜਾਣਾ ਤਾਂ ਤੁਸੀਂ ਕੀਰਤਨ ਸੁਣੋ ਚੱਲ ਕੇ।
ਅਸੀਂ ਤਾਂ ਸਾਰੀ ਉਮਰ ਦੇ ਕੀਰਤਨ ਸੁਣੀ ਜਾਂਦੇ ਆ ਜੀ। ਚਲੋ, ਤੁਸੀਂ ਸਾਡੇ ਜਥੇਦਾਰ ਹੋ।
ਮੈਂ ਅਸੀਂ ਤੁਹਾਡੇ ਤੋਂ ਕੋਈ ਸਵਾਲ ਵੀ ਪੁੱਛ ਲਿਆ ਸੀ।
ਤੁਸੀਂ ਛੱਡੋ ਹਜ਼ਾਰ ਐਸ ਦਾ ਆਰ ਐਸ ਐਸ ਦਾ।
ਸਰ, ਦੱਸੋ ਤਾਂ ਸਹੀ, ਤੁਸੀਂ ਬੰਦੀ ਬੰਦੀ ਸਿੰਘਾਂ ਦੀ ਕਿਉਂ ਨਹੀਂ ਗੱਲ ਕਰਦੇ ਤੁਸੀਂ?
ਬੰਦੀ ਸਿੰਘ।
ਹਵਾਰੇ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਸਾਰੇ ਸਾਡੇ ਅੰਦਰ ਬੈਠੇ ਨੇ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ? ਤੁਸੀਂ ਸਾਡੇ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਕਰੋ, ਹਵਾਰਿਆਂ ਦੀ ਵੀ ਗੱਲ ਕਰੋ, ਕਿਉਂ ਨਹੀਂ ਗੱਲ ਕਰਦੇਗੇ?
ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।
ਦਿੱਲੀ ਨਾਲ ਜਾ ਰਹੀ ਹੈ ਤੁਹਾਡੀ ਆਪਦੀ ਪੀਓ ਆਈ ਹੋਈ ਹੈਗੀ, ਦਿੱਲੀ ਨਾਲ ਜਾ ਰਹੀ ਹੈ ਸਾਡੀ ਤੁਹਾਡੀ ਵੀਡੀਓ ਆਈ ਹੋਈ ਹੈਗੀ। ਹਾਂ, ਹੁਣ ਭਾਈ ਸਾਹਿਬ, ਸਾਡੇ ਸਵਾਲ ਦੇ ਜਵਾਬ ਦਿਓ ਜੇ ਜਥੇਦਾਰ ਬਣੇ ਹੋਗੇ।